Rana Balachoria kabaddi player and promoter the murder ਹੋਇਆ ਸੀਗਾ। ਉਹਦੇ ਵਿੱਚ ਜਿਸ ਦਿਨ ਦਾ ਇਹ ਮਰਡਰ ਹੋਇਆ ਸੀ, ਉਦੋਂ ਤੋਂ ਹੀ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੀਆਂ ਕੰਮ ਤੇ ਲੱਗੀਆਂ ਹੋਈਆਂ ਸੀਗੀਆਂ। ਮੈਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀਗਾ ਕਿ ਜਿੰਨੀ ਕੇਸ ਦੀ ਪ੍ਰੋਗਰੈਸ ਸੀਗੀ, ਉਸ ਤੋਂ ਜਿਹੜੀ ਅਗਲੀ ਪ੍ਰੋਗਰੈਸ ਹੈ, ਮੈਂ ਉਹਦੇ ਵਿੱਚ ਹੁਣ ਤੁਹਾਨੂੰ ਅਪਡੇਟ ਕਰ ਦਿੰਦਾ ਵੀ ਦੋ ਇਹਦੇ ਵਿੱਚ ਅਸੀਂ ਬੰਦੇ ਅਰੈਸਟ ਕੀਤੇ ਹੈਗੇ ਆ ਜੀ। ਪਹਿਲਾ ਹੈਗਾ ਇੱਕ ਐਸ਼ਦੀਪ ਸਿੰਘ ਨਾਮ ਦਾ ਬੰਦਾ, ਜੋ ਕਿ ਦਿੱਲੀ ਏਅਰਪੋਰਟ ਤੋਂ ਕੱਲ ਅਰੈਸਟ ਕੀਤਾ ਗਿਆ ਸੀਗਾ। ਇੱਕ ਬੜੀ ਸਟਰੋਂਗ ਇਨਪੁਟ ਆਈ ਸੀਗੀ ਕਿ ਇਹ ਐਸ਼ਦੀਪ ਸਿੰਘ ਹੈ ਜਿਹੜਾ ਮੇਨ ਡੋਨੀ ਬੱਲ ਦਾ ਹੈਂਡਲਰ ਔਰ ਕੋਆਰਡੀਨੇਟਰ ਹੈਗਾ ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ। ਇਹ ਬਾਹਰ ਭੱਜਣ ਦੀ ਫਿਰਾਕ 'ਚ ਹੈਗਾ। ਜਦੋਂ ਇਹਨੂੰ ਫੜਿਆ ਗਿਆ ਜੀ, ਇਸ ਤੋਂ ਪਤਾ ਲੱਗਿਆ ਕਿ ਇਹ ਪੱਚੀ ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ। ਇਹ ਪਹਿਲਾਂ ਵੀ ਤਰਨ ਤਾਰਨ ਦਾ ਰਹਿਣ ਵਾਲਾ ਹੈਗਾ ਵੈਸੇ, ਤੇ ਇਹ ਵਾਂਟਡ ਸੀਗਾ ਇੱਥੇ ਵਾਰਦਾਤਾਂ ਦੇ ਵਿੱਚ, ਤੇ ਇਹ ਰਸ਼ੀਆ ਚਲਾ ਗਿਆ ਸੀਗਾ। ਇਹਦਾ ਜਿਹੜਾ ਡੋਨੀ ਬੱਲ ਦੇ ਨਾਲ ਸਿੱਧਾ ਟੱਚ ਹੈਗਾ, ਨਾਲ ਇੱਕ ਦੋ ਮੁੰਡੇ ਹੈਗੇ ਜੀ, ਜੋਧਾ ਇਟਲੀ ਦੇ ਬੇਸਡ ਤੇ ਗੁਰਲਾਲ ਯੂ ਐਸ ਏ ਬੇਸਡ, ਜਿਹੜੇ ਦੋਨੋਂ ਆਪਰੇਟਿਵ ਹੈਗੇ ਆ, ਡੋਨੀ ਬੱਲ ਦੇ ਹੈਗੇ ਇਹ ਆਪਰੇਟਿਵ। ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ। ਇਹਨੇ ਜਿਹੜਾ ਇਹ ਜਦੋਂ ਇਹਦਾ ਸਾਰਾ ਕੁਝ ਪਲਾਨ ਹੋ ਗਿਆ ਤਾਂ ਇਹਨੇ ਆਪਣੀ ਟਿਕਟ ਬੁੱਕ ਕਰਾ ਕੇ ਇਮੀਡੀਏਟਲੀ ਦਿੱਲੀ ਨਿਕਲਣ ਦੀ ਗੱਲ ਕੀਤੀ। ਚੌਦਾਂ ਤਰੀਕ ਨੂੰ ਇਹਨੇ ਟਿਕਟ ਬੁੱਕ ਕੀਤੀ ਤੇ ਪੰਦਰਾਂ ਨੂੰ ਜਦੋਂ ਅ, ਪੂਰਾ ਇਹਨਾਂ ਨੇ ਸੈੱਟ ਕੀਤਾ ਹੋਇਆ ਸੀ ਪਲਾਨ ਆਪਣਾ, ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲੈਫਟ ਫਾਰ ਦਿੱਲੀ। ਤੇ ਸੋਲਾਂ ਤਰੀਕ ਨੂੰ ਜਦੋਂ ਸਾਨੂੰ ਸਵੇਰੇ ਅ, ਅ, ਇਹਦੀ ਇਨਫੋਰਮੇਸ਼ਨ ਆਈ ਤੇ ਇਹਨੂੰ ਜਿਹੜਾ ਹੈਗਾ ਅਸੀਂ ਉੱਥੋਂ ਅ, ਦਿੱਲੀ ਏਅਰਪੋਰਟ ਤੋਂ ਅਰੈਸਟ ਕਰ ਲਿਆ ਸੀਗਾ। ਇਹਦੀ ਇਨਪੁਟ ਦੇ ਉੱਪਰ ਜਿਹੜੀ ਹੈਗੀ ਆ ਹੋਰ ਵੀ ਜੋ ਕਲੈਰਿਟੀ ਹੋਈ, ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਜੀ, ਇੱਕ ਜੁਗਰਾਜ ਸਿੰਘ ਹੈਗਾ ਮੁੰਡਾ ਅੰਮ੍ਰਿਤਸਰ ਰੂਰਲ ਦਾ, ਉਹਨੂੰ ਕੱਲ ਅਸੀਂ ਅੰਮ੍ਰਿਤਸਰ ਰੂਰਲ ਪੁਲਿਸ ਦੀ ਮਦਦ ਦੇ ਨਾਲ ਕੱਲ ਅਰੈਸਟ ਕੀਤਾ ਹੈਗਾ ਜੀ। ਤਾਂ ਇਹ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਅਰੈਸਟ ਹੋਏ ਆ। ਤਕਰੀਬਨ ਜਦੋਂ ਇਹਨਾਂ ਤੋਂ ਪੂਰੀ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ, ਕਿਹਨਾਂ ਕਿਹਨਾਂ ਨੇ ਕੀਤਾ, ਤਾਂ ਉਹਦੇ ਵਿੱਚ ਆਇਆ ਕਿ ਪੰਜ ਤੋਂ ਛੇ ਬੰਦੇ ਜਿਹੜੇ ਇਨਵੋਲਵਡ ਸੀਗੇ, ਦੋ ਐਕਟਿਵ ਸ਼ੂਟਰ ਸੀਗੇ, ਉਹਨਾਂ ਤੋਂ ਇਲਾਵਾ ਚਾਰ ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹਿ ਲਈਏ ਆਪਾਂ ਜਾਂ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ, ਉਹ ਸੀਗੇ। ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁੰਡਾ ਹੈਗਾ ਇਹ ਜਿਹਦਾ ਅੱਜ ਇੱਥੇ ਐਨਕਾਊਂਟਰ ਹੋਇਆ, ਹਰਪਿੰਦਰ ਸਿੰਘ ਇਲਿਆਸ ਮਿੱਦੀ, ਇਹ ਨੌ- ਅ, ਨੌਸ਼ਹਿਰਾ ਪੰਨੂਆਂ ਤਰਨਤਾਰਨ ਦਾ ਰਹਿਣ ਵਾਲਾ ਜੀ। ਪੰਜ ਤੋਂ ਛੇ ਵਾਰਦਾਤਾਂ ਦੇ ਵਿੱਚ ਇਹ ਇਨਵੋਲਵਡ ਸੀਗਾ। ਕੱਲ ਜਿਹੜੇ ਸ਼ੂਟਰਾਂ ਨੂੰ ਇਹਨੇ ਐਕਟਿਵਲੀ ਸਪੋਰਟ ਕੀਤਾ ਹੈਗਾ। ਜਿਹੜੀ ਇਨਪੁਟ ਮਿਲੀ ਸੀਗੀ ਐਸ਼ਦੀਪ ਦੀ ਨਿਸ਼ਾਨਦੇਹੀ ਤੇ ਕਿ ਇਹ ਵੀ ਉਹਦੇ ਨਾਲ ਇੱਥੋਂ ਭੱਜਣ ਦੀ ਫਿਰਾਕ ਦੇ ਵਿੱਚ ਹੈਗਾ ਤੇ ਡੇਰਾ ਬੱਸੀ ਲਹਿਲੀ ਦੇ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਪਿਕਅਪ ਜਿਹੜਾ ਹੈਗਾ ਇਹ ਐਸ਼ਦੀਪ ਨੇ ਕਰਵਾਉਣਾ ਸੀਗਾ, ਲੇਕਿਨ ਉਹ ਕੱਲ ਫੜਿਆ ਗਿਆ। ਮੇਬੀ ਇਹਨਾਂ ਦਾ ਟਾਈ ਅਪ ਨਹੀਂ ਹੋਇਆ। ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ, ਦੋਨੋਂ ਪਾਸੇ ਤੋਂ ਇਹਨੂੰ ਘੇਰਾ ਪਾਇਆ ਗਿਆ ਤਾਂ ਇਹ ਤੁਹਾਨੂੰ ਜਿਹੜੀ ਪਿੱਛੇ ਬਿਲਡਿੰਗ ਹੈਗੀ ਇਹਦੇ ਵਿੱਚ ਇਹ ਵੜਿਆ। ਤਿੰਨਾਂ ਪਾਸਿਆਂ ਤੋਂ ਜਿਹੜੀ ਸਾਡੇ ਐਸਐਚਓ ਡੇਰਾਬੱਸੀ ਸਾਹਿਬ ਹੈਗੇ ਆ, ਡੀਐਸਪੀ ਡੇਰਾਬੱਸੀ, ਇੰਚਾਰਜ ਸੀਆਈਏ ਦੋ ਮਲਕੀਤ ਸਿੰਘ ਹੋਰੀ, ਇਹਨਾਂ ਸਾਰਿਆਂ ਦੀ ਜਿਹੜੀ ਟੀਮਾਂ ਨੇ ਇਹਨਾਂ ਨੇ ਇਹਨੂੰ ਘੇਰਾ ਪਾਇਆ ਇੱਥੇ ਤੇ ਤਕਰੀਬਨ ਅੱਠ ਤੋਂ ਦਸ ਰਾਉਂਡ ਇਹਨੇ ਜਗਾਨਾ ਪਿਸਟਲ ਹੈਗਾ ਨੌਂ ਐਮਐਮ ਇਹਦੇ ਕੋਲ, ਜਿਹਦੇ ਨਾਲ ਇਹਨੇ ਫਾਇਰ ਕੀਤਾ। ਉਹਦੇ 'ਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੇ ਗੋਲੀ ਲੱਗੀ ਹੈ, ਇੱਕ ਦੀ ਬੁਲੇਟ ਪ੍ਰੂਫ ਜੈਕਟ 'ਚ ਲੱਗੀ ਹੈ, ਦੂਜੇ ਦੇ ਗੋਡੇ ਦੇ ਨੀਚੇ ਲੱਤ ਦੇ ਵਿੱਚ ਫਾਇਰ ਲੱਗੀ, ਉਹ ਵੀ ਕ੍ਰਿਟੀਕਲ ਹੈਗਾ, ਕਾਫੀ ਬਲੱਡ ਲਾਸ ਹੋਇਆ ਉਹਨੂੰ, he has been taken to hospital ਤੇ ਇਹਨੂੰ ਵੀ ਜਿਹੜਾ ਹਸਪੀਟਲ ਲਿਜਾਇਆ ਗਿਆ। ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਅ, ਜਿਹੜਾ ਮੇਨ ਵਹੀਕਲ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਸੀਗਾ, ਮੋਟਰਸਾਈਕਲ ਜਿਹਤੇ ਇਹ ਭੱਜੇ ਸੀਗੇ, ਉਹ ਵੀ ਅਸੀਂ ਸੋਹਾਣਾ ਦੇ ਨੇੜੇ ਹੀ ਕਿਤੋਂ ਇਨ- ਅਹ ਛੱਡ ਕੇ ਗਏ ਸੀ ਇਹ ਨਿਸ਼ਾਨਦੇਹੀ ਦੇ ਉੱਪਰ, ਉਹ ਵੀ ਜੀ ਅਸੀਂ ਰਿਕਵਰ ਕਰ ਲਿਆ ਹੋਇਆ। ਤੇ ਹੋਰ ਜਿਹੜਾ ਅੱਗੇ ਵਹੀਕਲ ਯੂਜ਼ ਹੋਇਆ ਉਹ, ਬਾਕੀ ਜਿਹੜੇ ਬੰਦੇ ਇਨਵੋਲਵਡ ਸੀਗੇ, ਉਹ ਸਾਰੇ ਹੁਣ ਆਇਡੈਂਟੀਫਾਈ ਹੋ ਗਏ ਇਹਦੇ ਵਿੱਚ। ਤੇ ਮੈਂ ਤਾਂ ਨਾਮ ਵਗੈਰਾ ਨਹੀਂ ਹਲੇ ਆਪਰੇਸ਼ਨਲੀ ਡਿਸਕਲੋਜ਼ ਕਰ ਰਿਹਾ। ਮੈਂ ਕੱਲ ਵੀ ਤਾਂ ਹੀ ਰੱਖਿਆ ਸੀ ਵੀ ਇਹਨਾਂ ਦੇ ਅੱਗੇ ਇਨਫੋਰਮੇਸ਼ਨ ਨਾ ਹਲੇ ਸਪਰੈਡ ਆਊਟ ਹੋਵੇ, ਬਟ ਇਹ ਸਾਰੇ ਜਿਹੜੇ ਬੰਦੇ ਹੈਗੇ ਆ ਜੀ ਹੁਣ ਟਰੇਸ ਹੋ ਗਏ ਆ ਤੇ ਜਲਦੀ ਹੀ ਬਾਕੀਆਂ ਨੂੰ ਵੀ ਅਸੀਂ ਜਿਹੜੇ ਦੋ ਤਿੰਨ ਬੰਦਿਆਂ ਦੇ ਹੋਰ ਲੱਗੇ ਹੋਏ ਆ, ਜੋ ਇਹਦੀ ਐਸ਼ਦੀਪ ਦੇ ਮੋਡਿਊਲ ਸੀ ਇਹਦੇ ਲੱਗੇ ਹੋਏ ਆ, ਕੁਝ ਜੁਗਰਾਜ ਦੇ ਬੰਦੇ ਸੀਗੇ ਉਹਦੀ ਪੁੱਛਤਾਛ ਤੇ ਅੱਗੇ ਲੱਗੇ ਹੋਏ ਆ, ਤੇ ਜਲਦੀ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਇਹ ਇਕੱਲਾ ਹੀ ਸੀਗਾ, ਇਹ ਇਕੱਲਾ ਹੀ ਸੀਗਾ ਤੇ ਹੁਣ
नेशनल के हिंदी में एक बार
ਜੀ।
ਇਹਦੀ ਹਾਲਤ ਕਿੱਦਾਂ ਦੀ ਹੈ? ਇਹਦੀ ਡੈਥ ਹੋ ਗਈ ਹੈ?
ਨਹੀਂ, ਇਹ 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 ਇਕੱਲਾ ਹੀ ਸੀਗਾ ਜੀ ਜੋ ਹਸਪੀਟਲ ਇਹਨੂੰ ਲਿਜਾਇਆ ਗਿਆ ਹੈ। ਹਸਪੀਟਲ ਤੋਂ ਹਲੇ ਹੋਰ ਕਲੈਰਿਟੀ ਲੈ ਲੈਂਦੇ ਹਾਂ, ਬਟ ਪ੍ਰੀਲਿਮਿਨਰੀ ਜੋ ਮੈਨੂੰ ਹਲੇ ਟੈਲੀਫੋਨਿਕਲੀ ਹੀ ਸਾਨੂੰ ਪਤਾ ਲੱਗਿਆ ਹੈਗਾ ਡਾਕਟਰ ਤੋਂ ਕਿ ਇਹਦੀ ਡੈਥ ਹੋ ਗਈ ਹੈ ਇਹਦੇ ਜੀ ਐਨਕਾਊਂਟਰ 'ਚ।
सर, नेशनल नेशनल करके हिंदी में बोल दीजिए प्लीज।
मैं एक के बाद कर देता हूँ, एक बार इनका अगर कोई सवाल होगा उसके बाद कर देता हूँ
हाँ, ब्रीफ कर दीजिए। Sir, he has been dead,
ਤੇ ਸਰ, ਹੁਣ ਤੱਕ
जी।
he is dead, sir.
ਜਿਹੜੇ
ਮੈਂ ਜੀ
ਇਹਦੇ ਵਿੱਚ ਇਹਦੇ ਵਿੱਚ ਜਿਹੜੀ ਨਿਸ਼ਾਨਦੇਹੀ ਦੀ ਤੁਸੀਂ ਜ਼ਿਕਰ ਕੀਤਾ, ਜਿਹੜੇ ਬਾਕੀ ਦੋ ਸ਼ੂਟਰ ਸੀਗੇ ਉਹਨਾਂ ਤੱਕ ਕਿਸ ਤਰੀਕੇ ਨਾਲ ਪਹੁੰਚੇ?
ਜੀ
ਕਿਉਂਕਿ ਅਹ,
ਜੀ
He is dead, he is confirmed it.
ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਹੀ ਐਸੋਸੀਏਟ ਸੀਗਾ ਇਹ।
ਜੀ ਮੈਂ ਤੁਹਾਨੂੰ ਦੱਸ ਰਿਹਾ ਜੀ, ਤਕਰੀਬਨ ਜਿਹੜੇ ਆਪਾਂ ਨੂੰ ਦੋ ਐਕਟਿਵ ਸ਼ੂਟਰ ਜਿਹੜੇ ਕੱਲ ਹੀ ਮੈਂ ਤੁਹਾਨੂੰ ਡਿਸਕਲੋਜ਼ ਕੀਤਾ ਸੀਗਾ ਕਿ ਇੱਕ ਮੁੰਡਾ ਹੈਗਾ ਅਦਿੱਤਿਆ ਕਪੂਰ ਦ- ਮੱਖਣ ਐਲੀਆਸ ਮੱਖਣ ਜਿਹੜਾ ਹੈਗਾ, ਦੂਸਰਾ ਜਿਹੜਾ ਮੁੰਡਾ ਹੈਗਾ ਉਹ ਹੈਗਾ ਜੀ ਕਰਨ ਅ, ਆਪਣਾ ਥਾ- ਅ, ਪਾਠਕ, ਕਰਨ ਪਾਠਕ। ਤੇ ਇਹ ਜਿਹੜੇ ਅ, ਬੰਦੇ ਹੈਗੇ ਬੇਸਿਕਲੀ ਇਹ ਐਕਟਿਵ ਸ਼ੂਟਰ ਸੀਗੇ। ਇਹਨਾਂ ਨੂੰ ਤਿੰਨ ਤੋਂ ਚਾਰ ਬੰਦਿਆਂ ਨੂੰ ਔਨ ਗਰਾਊਂਡ, ਤਿੰਨ ਤੋਂ ਚਾਰ ਬੰਦਿਆਂ ਨੇ ਔਨ ਗਰਾਊਂਡ ਜਿਹੜੀ ਸਪੋਰਟ ਦਿੱਤੀ ਸੀਗੀ ਤੇ ਮੇਨ ਹੈਂਡਲਰ ਜਿਵੇਂ ਇਹਨਾਂ ਦਾ ਐਸ਼ਦੀਪ ਸੀਗਾ ਤੇ ਇਹ ਜਿਹੜਾ ਰਵਿੰਦਰ ਮਿੱਡਾ ਹੈਗਾ, ਇਹ ਐਕਟਿਵਲੀ ਉਸ ਗਰਾਊਂਡ ਤੇ ਰਹਿ ਕੇ ਇਹਨੇ ਕੋਆਰਡੀਨੇਟ ਕੀਤੀਆਂ ਚੀਜ਼ਾਂ ਵੀ ਕਿਵੇਂ ਰੈਕੀ ਕਰਨੀ ਹੈਗੀ ਆ। ਰੈਕੀ ਵਾਲੇ ਵੀ ਬੰਦੇ we have identified and we are very close to arresting them also ਜੀ।
Sir, was he present at the
ਤੋ ਜੀ ਹਾਂਜੀ ਹਾਂਜੀ ਹੀ ਹੀ ਵਾਸ ਹੀ ਵਾਸ ਜੀ। ਹੋਰ
ਤੇ ਕੀ ਮਤਲਬ ਵੀ ਉੱਥੇ ਇਹਨਾਂ ਦੇ ਨਾਲ ਜਿਹੜਾ ਸ਼ੂਟਰ ਸੀਗੇ, ਮੇਨ ਸੀਗੇ, ਉਹਨਾਂ ਨਾਲ ਫੋਨ ਤੇ ਕੋਆਰਡੀਨੇਟ ਕਰ ਰਿਹਾ ਸੀ?
ਨਹੀਂ, ਹੁਣ ਇਹ ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਕਿਸ ਤਰ੍ਹਾਂ ਇਹਨਾਂ ਦੀ ਮੇਬੀ ਡਾਇਰੈਕਟਲੀ ਫੋਨ ਤੇ ਨਹੀਂ ਕਈ ਵਾਰ ਪਲੈਨਿੰਗ ਹੁੰਦੀ, man to man marking, timing ਨਾਲੇ ਕਰਕੇ ਰੱਖਦੇ ਆ ਵੀ ਕਿਹਨੇ ਕੀ ਰੋਲ, ਪੂਰਾ ਆਰਗੇਨਾਈਜ਼ਡ ਵੇ ਦੇ ਵਿੱਚ ਇਹ ਕੀਤਾ ਗਿਆ ਹੈਗਾ। ਤਾਂ ਹੀ ਵਾਸ ਔਨ ਗਰਾਊਂਡ, ਜਿਹੜੇ ਆਪਰੇਸ਼ਨ ਸੀਗੇ ਉਹਨਾਂ ਨੂੰ ਇਹ ਕੰਟਰੋਲ ਕਰ ਰਿਹਾ। ਅੱਗੇ ਹੁੰਦਾ ਵੀ ਜੇ ਆਪਾਂ ਆਪਰੇ- ਜਿਹੜੇ ਸ਼ੂਟਰ ਹੁੰਦੇ ਆ ਮੇਨ ਵੀਹ ਹਜ਼ਾਰ ਪੱਚੀ ਹਜ਼ਾਰ ਦੇ ਲੈ ਆਉਂਦੇ ਆ, but this person was the main handler ਜਿਹੜਾ ਔਨ ਗਰਾਊਂਡ ਰਹਿ ਕੇ ਜਿਹਨੇ ਕੰਟਰੋਲ ਕੀਤਾ ਸਾਰੇ ਇਵੈਂਟਸ ਨੂੰ।
sir, what was his role when the murder of kabaddi player was done?
ਮੈਂ ਉਹੀ ਦੱਸ ਰਿਹਾ ਜੀ, ਮੈਂ ਹਾਂ ਮੈਂ ਬਾਰ-ਬਾਰ ਦੱਸ ਰਿਹਾ ਜੀ ਕਿ he was the main handler ਜਾਂ ਕਹਿ ਲਓ ਕਿ ਚੀਜ਼ਾਂ ਨੂੰ ਜਿਹਨੇ ਕੰਟਰੋਲ ਔਰ ਐਗਜ਼ੀਕਿਊਟ ਕਰਿਆ ਆਪਰੇਸ਼ਨ ਨੂੰ on ground, he was responsible for this, Harpinder Singh Midda ji.
ਨਹੀਂ, was he present on ground? ਠੀਕ ਹੈ ਸਰ, ਹਿੰਦੀ ਚ ਕਰ ਦੋ ਸਰ, ਹਿੰਦੀ ਚ ਨੈਸ਼ਨਲ।
ਇਹ ਤਰਨ ਤਾਰਨ ਤਰਨ ਤਾਰਨ ਦੇ ਵਿੱਚ ਵੀ ਇਹ ਚਾਰ ਤੋਂ ਪੰਜ ਵਾਰਦਾਤਾਂ ਦੇ ਵਿੱਚ ਇਹ ਵਾਂਟਡ ਹੈਗਾ। ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਉੱਥੇ, ਤੁਹਾਨੂੰ ਪਤਾ ਹੋਣਾ, ਉਹਦੇ ਚ ਅ, ਰੰਗਦਾਰੀ ਦੇ ਲਈ ਜ਼ੁਗੂ ਕੈਫੇ ਦੇ ਉੱਪਰ, ਤਾਂ ਉਹਦੇ ਚ ਵੀ ਇਨਵੋਲਵਡ ਸੀਗਾ ਜੀ ਇਹ ਨਾਲ ਦੇ
ਠੀਕ ਹੈ ਜੀ, ਠੀਕ ਹੈ।
ਕਿੰਨੇ ਕਿੰਨੇ ਰਾਉਂਡ ਇੱਥੇ ਜਿਹੜੇ ਫਾਇਰ ਹੋਏ ਨੇ ਕੁੱਲ?
हिंदी में कर दें सर।
ਰਾਉਂਡ ਤਕਰੀਬਨ ਇਹਨੇ ਤਕਰੀਬਨ ਇਹਨੇ ਅੱਠ ਤੋਂ ਦਸ ਰਾਉਂਡ ਇਧਰੋਂ ਕਰੇ ਤੇ ਅੱਠ ਤੋਂ ਦਸ ਪੁਲਿਸ ਨੇ ਜਿਹੜੀ ਇਹਦੀ ਬੈਕ ਫਾਇਰ ਕੀਤੇ ਹੈਗੇ। ਪਿੱਛੇ ਇਹਨੇ ਜਾਣ ਦੀ ਕੋਸ਼ਿਸ਼ ਕੀਤੀ ਪਰ ਉੱਥੇ ਪਿੱਛੇ ਵੀ ਪੁਲਿਸ ਪਾਰਟੀ ਲੱਗੀ ਹੋਈ ਸੀ। ਤਾਂ ਤੁਸੀਂ ਬਾਅਦ ਚ ਮੌਕਾ ਇੱਕ ਵਾਰੀ ਫੋਰੈਂਸਿਕ ਵਗੈਰਾ ਹੋ ਜਾਵੇ, ਉਸ ਤੋਂ ਬਾਅਦ you can see it ਜੀ। ਜੀ
सर, हिंदी में एक बार ब्रीफ कर दें नेशनल के लिए सर।
एक हिंदी में छोटी सी।
हिंदी हिंदी में जी, आप जो आप लोगों को पता होगा, जो पंद्रह तारीख को कबड्डी प्रमोटर और प्लेयर rana balachoriya का मर्डर हुआ था, उसके अंदर हम लोग कल से ही अलग अलग टीमें जो हैं वो लगी हुई थी अ, इन अ, दोषियों को पकड़ने के लिए। कल मैंने मीडिया को ब्रीफ किया था जिस टाइम के एक बार जो एक जो जो कल मैंने मीडिया ब्रीफिंग में जो शूटर्स के नाम बताए थे, जो आइडेंटिफाई हो गए थे, लेकिन उसके सिवा जो है आज हम कल से ही हमारी टीमें लगी हुई थी, उसके बेस के ऊपर कल हमने एक ऐशदीप सिंह जो है उसको दिल्ली एयरपोर्ट से अरेस्ट किया था, जो कि इस चीज़ का मेन मास्टरमाइंड आप कह सकते हैं, जिसने जो पच्चीस तारीख को, पच्चीस नवंबर को रशिया से आता है मॉस्को से इसी मर्डर को प्लान और एग्जीक्यूट करने के लिए। जब वो सब प्लान हो जाता है, मर्डर हो जाता है, तो चौदह तारीख को वो अपनी एक टिकट बुक करवा लेता है सोलह तारीख के लिए। तो जब वो एस्केप कर रहा था तो दिल्ली से हमने जो है उसको अरेस्ट किया है। उस अरेस्ट के बिना के ऊपर उसने जो हमें सारे शूटर्स की आइडेंटिफाई क्लैरिफाई किया, उसी की निशानदेही के ऊपर हमने एक जुगराज सिंह नाम के व्यक्ति को अमृतसर रूरल से की पुलिस की मदद से कल अमृतसर रूरल से अरेस्ट किया था। इन लोगों ने जो है पूरा मर्डर ये प्लान किया था। जो शूटर मैं आपको दो नाम बता चुका हूँ जो एक्टिव शूटर थे, उसके अलावा ये जो लड़का जिसका एनकाउंटर हुआ है हरपिंदर मिड्डा, ये जो है तरन तारन का रहने वाला है, नौशेरा पन्नुआ का। इसने जो है मेन ऑन ग्राउंड जो हम कह लेंगे एक तरह से पूरा ऑपरेशन एग्जीक्यूट किया था, उसका हेड ये था जी।
सर, मेन शूटर्स जो है वो नहीं अभी वो आइडेंटिफाई तो हो गए हैं, लेकिन वो पकड़े नहीं गए अभी।
आइडेंटिफाइड है जी, नहीं आइडेंटिफाइड हैं जी, उनके पीछे हमारी टीमें लगी हुई हैं, जल्दी हम कर लेंगे उनको ढूंढ।
और आज यहाँ पर क्या हुआ एग्जैक्टली जिस स्पॉट पे हम खड़े हैं?
एग्जैक्टली जो ऐशदीप सिंह था उसने कल बताया था कि उन, इसका कोई फोन से उनको नहीं कांटेक्ट हो रहा, लेकिन उसने कोई इनको टाइम दिया था कि इस जगह के ऊपर आके ये बंदा आएगा ताकि इसको यहाँ से पिकअप करवाना है, कोई अगर अलग जगह होगी उसके लिए ऊपर मूव करवाने के लिए। तो वो जब हमें कल की इन्फॉर्मेशन मिल गई थी तो दोपहर से ही हमारी जो टीमें हैं, विक्रम बराड़ डी एस पी डेराबस्सी के अंडर, S H O Derabassi incharge C I A Mubarakpur जो है उनके अंडर टीम्स जो है इस एरिया में लगातार लगी हुई थी, नाका वगैरह पेट्रोलिंग भी कर रहे थे। तो अभी थोड़ी देर पहले जो है इनका इनसे आमना सामना हुआ तो वो ये पीछे एक बिल्डिंग है उसकी तरफ घुस गया फायर करता हुआ। तो इन लोगों ने वार्निंग शॉट भी दिए, लेकिन आठ से दस राउंड उसने लगातार फायर करता रहा, जिसमें दो हमारे एक कांस्टेबल की जो बीपी जैकेट है उसमें बिल्कुल फायर लगा है और एक जो घुटने के नीचे है एक कांस्टेबल वो भी क्रिटिकल है, उसका बहुत ब्लड लॉस हुआ है, he is hospitalised और ये रिटर्न फायर में पुलिस में इंजर्ड हुआ है जी।
सर, टोटल इस मॉड्यूल में चार लोग अभी तक आपने आइडेंटिफाई कर लिए।
नहीं, अभी तक जो है मैं कह रहा हूँ जी दो हमने अरेस्ट कर लिए हैं, एक एनकाउंटर में मारा गया है, उसके अलावा जो रेकी करने वाले बंदे थे वो भी आइडेंटिफाई हो गए हैं और मेन शूटर्स तो आइडेंटिफाई हो ही गए।
मेन रीजन ऑफ क्या था मर्डर का?
कबड्डी कबड्डी के ऊपर जो डोमिनेंस इनकी, क्योंकि ये जो लड़का जिसकी डेथ हुई है rana balachoriya, जो इस, इसके लिए he was considered close to Jaggu Bhagwanpuria, तो उसके ऊपर जग, जो कबड्डी के ऊपर डोमिनेंस है उसके लिए ये।
एक यार।